ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਹਰਿ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ, ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ, ਸਿੰਘ ਵਿਸਾਲਾ। ਤਰੁ ਧਰਾ ਪਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ। ਬੰਦਉ ਬਾਰ ਬਾਰ ਜਗਦੀਸ਼ਾ। ਆਵਹਿ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਊਦਦ। ਬੰਦਉ ਕਰ ਅਨੁਰਾਗ। ਏਕੰਕਾਰਾ ਸਤਿਗੁਰ ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਏ।
ਸਤਿਨਾਮ ਵਾਹਿਗੁਰੂ ਜੀ। ਤੀਨੋਂ ਸਿੰਘ ਨਿਕਸ ਜਬ ਗਏ, ਦਲ ਤੇ ਦੂਰ ਕੋਸ ਜੁਗ ਭਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਸਜੇ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਕੇ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਲੜੀਵਾਰ ਕਥਾ ਦੀ ਆਰੰਭਤਾ ਤੋਂ ਪਹਿਲੋਂ ਮਨ ਦੀ ਇਕਾਗਰਤਾ ਦੀ ਪ੍ਰਾਪਤੀ ਲਈ ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਪ ਜੀ ਨੇ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕੀਤਾ ਹੈ। ਸਤਿਗੁਰੂ ਚਮਕੌਰ ਦੀ ਕੱਚੀ ਗੜ੍ਹੀ ਨੂੰ ਛੱਡ ਕੇ ਆਪਣਾ ਪੈਂਡਾ ਤੈਅ ਕਰ ਰਹੇ ਹਨ। ਤਿੰਨ ਸਿੰਘ ਨਾਲ ਨੇ। ਪਿੱਛੇ ਗੜ੍ਹੀ ਦੇ ਵਿੱਚ ਸੈਨਾ ਦਾ ਵੱਡਾ ਨੁਕਸਾਨ ਹੋਇਆ ਹੈ। ਜਿਸ ਸਿੰਘ ਨੂੰ ਸਤਿਗੁਰਾਂ ਨੇ ਆਪਣਾ ਕਲਗੀ ਤੋੜਾ ਦਿੱਤਾ, ਦਸਤਾਰ ਦਿੱਤੀ, ਉਹਦੀ ਪਹਿਚਾਣ ਕੀਤੀ ਜਾ ਰਹੀ ਹੈ। ਭਾਈ ਸੰਤ ਸਿੰਘ, ਭਾਈ ਸੰਗਤ ਸਿੰਘ ਦੋਵਾਂ ਦੇ ਸਿਰ ਧੜ ਤੋਂ, ਇਤਿਹਾਸਕਾਰ ਭਾਈ ਸੰਤੋਖ ਸਿੰਘ ਲਿਖਦੇ ਨੇ, ਅਲੱਗ ਕਰ ਦਿੱਤੇ ਗਏ ਕਿ ਆਪਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਸ਼ਹੀਦ ਕਰ ਲਿਆ। ਥੋੜ੍ਹੇ ਸਮੇਂ 'ਚ ਆਪਾਂ ਇੱਥੋਂ ਕੂਚ ਕਰਨਾ ਹੈ ਤੇ ਛੇਤੀ ਔਰੰਗਜ਼ੇਬ ਦੇ ਸਾਹਮਣੇ ਇਹ ਸੀਸ ਰੱਖਣੇ ਨੇ। ਪਰ ਜਦੋਂ ਚੰਗੀ ਤਰ੍ਹਾਂ ਪਹਿਚਾਣ ਕਰਨ ਵਾਲਿਆਂ ਨੇ ਆਖਿਆ, ਇੱਕ ਵਾਰੀ ਪੂਰੀ ਤਰ੍ਹਾਂ ਪਹਿਚਾਣ ਕਰ ਲਓ, ਉਹਨਾਂ ਆਖਿਆ, ਨਹੀਂ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਨਹੀਂ ਹਨ। ਸੈਨਾ ਵਿੱਚ ਭਗਦੜ ਮਚ ਗਈ। ਛੇਤੀ ਛੇਤੀ ਆਲੇ ਦੇ ਦੁਆਲੇ ਦੇ ਸਾਰੇ ਪਿੰਡਾਂ ਵਿੱਚ ਹਲਕਾਰੇ ਖਬਰੀਏ ਭੇਜ ਦਿੱਤੇ ਗਏ ਵੀ ਚਮਕੌਰ ਸਾਹਿਬ ਦੀ ਕੱਚੀ ਗੜ੍ਹੀ ਵਿੱਚੋਂ ਸਤਿਗੁਰੂ ਸੈਨਾ ਦੇ ਘੇਰੇ ਨੂੰ ਤੋੜ ਕੇ ਨਿਕਲ ਚੁੱਕੇ ਹਨ। ਜਿੱਥੇ ਵੀ ਉਹਨਾਂ ਦੀ ਕੋਈ ਦੱਸ ਪਾਏਗਾ, ਉਹਨਾਂ ਨੂੰ ਵੱਡੇ ਇਨਾਮ ਦਿੱਤੇ ਜਾਣਗੇ, ਜਗੀਰਾਂ ਦਿੱਤੀਆਂ ਜਾਣਗੀਆਂ, ਹਰ ਤਰੀਕੇ ਨਾਲ ਲੋਕ ਸਾਡੀ ਮਦਦ ਕਰਨ। ਜਿਹੜਾ ਉਹਨਾਂ ਨੂੰ ਆਪਣੇ ਘਰ ਵਿੱਚ ਰੱਖੇਗਾ, ਉਹਦੇ ਪਰਿਵਾਰ ਦੀ ਖੈਰ ਨਹੀਂ, ਵੱਡੀ ਸਜ਼ਾ ਦਾ ਭਾਗੀ ਹੋਵੇਗਾ। ਸਾਰੇ ਰਾਜਪੂਤ ਰਾਜੇ, ਹੋਰ ਜਿਹੜੇ ਸਤਿਗੁਰਾਂ ਤੇ ਚੜ੍ਹਾਈ ਕਰਕੇ ਸੈਨਿਕ ਆਏ ਸਨ, 10 ਲੱਖ ਸ਼ਾਹੀ ਸੈਨਾ, ਸੂਬਾ ਸਰਹੰਦ, ਖਵਾਜਾ ਮਰਦੂਦ, ਇਹ ਸਾਰੇ ਆਪਣੀ ਆਪਣੀ ਸੈਨਾ ਨੂੰ ਸੁਚੇਤ ਕਰਦੇ ਨੇ, ਪਰ ਬੜੇ ਗਮਗੀਨ ਹਨ ਕਿ ਸਮੇਂ ਦੇ ਹਾਕਮ ਦੀਆਂ ਸਾਨੂੰ ਹੁਣ ਝਿੜਕਾਂ ਸਹਿਣ ਕਰਨੀਆਂ ਪੈਣਗੀਆਂ, ਪਤਾ ਨਹੀਂ ਔਰੰਗਜ਼ੇਬ ਸਾਨੂੰ ਕੀ ਸਜ਼ਾ ਦੇਵੇਗਾ, ਡਰ ਵਿੱਚ ਨੇ। ਇੱਧਰ ਇਤਿਹਾਸਕਾਰ ਕਹਿੰਦਾ, ਹੁਣ ਸਤਿਗੁਰਾਂ ਦੀ ਕਥਾ ਸੁਣੋ ਤੇ ਸੁਣ ਕੇ ਅਬ ਸਤਿਗੁਰ ਕੀ ਕਥਾ ਸੁਨੀਜੈ, ਜਨਮ ਜਨਮ ਕੇ ਪਾਪ ਮਟੀਜੈ, ਜਨਮਾਂ ਜਨਮਾਂਤਰਾਂ ਦੇ ਤੁਹਾਡੇ ਪਾਪ ਮਿਟ ਜਾਣਗੇ। ਸਤਿਗੁਰਾਂ ਆਪਣੀ ਦਸਵੇਂ ਪਾਤਸ਼ਾਹ ਨੇ ਬਾਣੀ ਵਿੱਚ ਆਖਿਆ, ਜੋ ਇਹ ਕਥਾ ਸੁਣੈ ਅਰ ਗਾਵੈ, ਦੂਖ ਪਾਪ ਤੇ ਨਿਕਟ ਨਾ ਆਵੈ। ਕਥਾ ਬਾਬਤ ਬਾਣੀ ਕਹਿੰਦੀ ਸਾਰਿਆਂ ਤੋਂ ਉੱਤਮ ਹੈ। ਕਥਾ ਇਸ ਤਰ੍ਹਾਂ ਹੈ, ਜਿਵੇਂ ਸਾਉਣ ਦੇ ਮਹੀਨੇ ਵਿੱਚ ਇੱਕ ਤੇਜ਼ ਬਰਸਾਤ ਹੁੰਦੀ, ਇੱਕ ਆਪਾਂ ਕਹਿੰਦੇ ਹਾਂ ਝੜੀ ਲੱਗ ਗਈ, ਹਫ਼ਤਾ ਲੱਗੀ ਦੇ ਬੜਾ ਜ਼ੋਰ ਲਾਇਆ ਸੀ, ਮਿਸਤਰੀ ਨੂੰ ਬਹੁਤ ਪੈਸੇ ਦਿੱਤੇ, ਕਾਰੀਗਰਾਂ ਨੂੰ, ਕਿ ਛੱਤ ਜਿਹੜੀ ਉਹਦੇ 'ਚ ਪਾਣੀ ਚੋਣਾ ਨਹੀਂ ਚਾਹੀਦਾ, ਪਰ ਉਹ ਨਿੱਕੀ ਨਿੱਕੀ ਪੈਂਦੀ ਕਣੀ ਨੇ ਸੇਗਲ ਲਿਆ ਦਿੱਤੀ। ਥੋੜ੍ਹੇ ਥੋੜ੍ਹੇ ਤੁਮਕੇ ਸਾਡੇ ਅੰਦਰਾਂ ਵਿੱਚ ਡਿੱਗੇ। ਅਸੀਂ ਆਖਿਆ ਵੀ ਬੜੇ ਯਤਨ ਤੇ ਬੜਾ ਕੀਤਾ ਸੀ, ਬੜੇ ਕੈਮੀਕਲ ਪਾਏ ਸਨ, ਪਰ ਇਹ ਛੱਤ ਤੇ ਫਿਰ ਵੀ ਚੋ ਰਹੀ ਹੈ। ਉਹਨਾਂ ਆਖਿਆ ਤੁਹਾਡੇ ਵੱਸ ਦੀ ਜਾਂ ਸਾਡੇ ਵੱਸ ਦੀ ਗੱਲ ਨਹੀਂ, ਜਿੰਨਾ ਮਰਜ਼ੀ ਯਤਨ ਕਰੋ, ਇਸ ਝੜੀ ਵਿੱਚ ਥੋੜ੍ਹਾ ਬਹੁਤਾ ਇਹ ਸੇਗਲ ਆਏਗੀ। ਜਿਹੜਾ ਵਿਅਕਤੀ ਕਥਾ ਸੁਣਦਾ ਉਹ ਉਸ ਝੜੀ ਦੇ ਸਮਾਨ ਸਤਿਗੁਰਾਂ ਦੇ ਬਚਨ ਹੁੰਦੇ ਹਨ। ਹੌਲੀ ਹੌਲੀ ਇਹ ਸਾਡੇ ਜ਼ਿਹਨ ਵਿੱਚ ਅਸਰ ਕਰਨਾ ਆਰੰਭ ਕਰਦੀ। ਕੀਰਤਨ ਮਨ ਨੂੰ ਟਿਕਾ ਦਿੰਦਾ ਹੈ, ਹਲੂਣਾ ਦਿੰਦਾ ਹੈ। ਖਿੰਡੇ ਹੋਏ ਮਨ ਨੂੰ ਜਦੋਂ ਟਿਕਾਉਣ ਤੋਂ ਬਾਅਦ ਪਹਿਲੋਂ ਕੀਰਤਨ, ਬਾਅਦ ਵਿੱਚ ਕਥਾ ਕੀਤੀ ਜਾਂਦੀ। ਇਹਦਾ ਇੱਕੋ ਹੀ ਕਾਰਨ ਹੈ ਵੀ ਟਿਕੇ ਮਨ ਵਿੱਚ ਜਦੋਂ ਇਹ ਕਣੀਆਂ ਨਾਮ ਦੀਆਂ ਪੈਣਗੀਆਂ, ਇਹ ਸਾਡੇ ਹਿਰਦੇ ਰੂਪੀ ਛੱਤ ਵਿੱਚ ਜਿਹੜਾ ਵਿਕਾਰਾਂ ਦਾ ਲੈਂਟਰ ਪਿਆ ਹੈ, ਉਹਨੂੰ ਤੋੜ ਕੇ ਉਹਦੇ ਵਿੱਚੋਂ ਸੇਗਲ ਦੇ ਰੂਪ ਵਿੱਚ ਸਾਡੇ ਹਿਰਦੇ ਤੇ ਅੰਦਰ ਟਿਕ ਜਾਣਗੀਆਂ, ਪਹੁੰਚ ਜਾਣਗੀਆਂ ਗੁਰੂ ਕੀਆਂ ਬਾਤਾਂ, ਗੁਰੂ ਕਾ ਸ਼ਬਦ, ਤੇ ਸਾਡਾ ਹਿਰਦਾ ਸੁਚੇਤ ਹੋ ਜਾਏਗਾ, ਨਿਰਮਲ ਹੋ ਜਾਏਗਾ, ਸਵੱਛ ਹੋ ਜਾਏਗਾ। ਇਹੀ ਕਾਰਨ ਹੈ ਕਿ ਪੰਜਵੇਂ ਪਾਤਸ਼ਾਹ ਆਖਿਆ, ਆਪਣੇ ਮਨ ਨੂੰ, ਆਪਣੇ ਤਨ ਨੂੰ ਨਿਰਮਲ ਕਿਆਰੇ ਬਣਾ, ਮਨ ਤਨ ਨਿਰਮਲ ਕਰਤ ਕਿਆਰੋ। ਕਿਹੜੀਆਂ ਕਣੀਆਂ ਕਿਹੜੇ ਪਾਣੀ ਨਾਲ ਸਿੰਜਣਾ ਨੂੰ, ਹਰ ਸਿੰਚੈ ਸੁਧਾ ਸੰਜੋੜ, ਨਾਮ ਰੂਪੀ ਅੰਮ੍ਰਿਤ ਦੀਆਂ ਕਣੀਆਂ ਇਹਦੇ ਵਿੱਚ ਪਾ, ਉਹ ਪਾਣੀ ਲਾਇਆ ਕਰ। ਭਾਈ ਸਾਹਿਬ ਕਹਿੰਦੇ ਨੇ ਸੂਰਜ ਚੜ੍ਹ ਗਿਆ। ਤਿੰਨ ਸਿੰਘ ਗੁਰੂ ਸਾਹਿਬਾਂ ਨੂੰ ਕਿਵੇਂ ਮਿਲੇ ਉਹਦਾ ਜ਼ਿਕਰ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਇਸ ਅੱਜ ਦੀ ਕਥਾ ਵਿੱਚ ਕਰਦੇ ਹਨ। ਤੀਨੋਂ ਸਿੰਘ ਨਿਕਸ ਜਬ ਗਏ, ਦਲ ਤੇ ਦੂਰ ਕੋਸ ਜੁਗ ਭਏ। ਤਿੰਨੇ ਸਿੰਘ ਜਿਹੜੇ ਨੇ ਇਹ ਜਿੱਥੇ ਜੰਗ ਹੋ ਰਿਹਾ ਇਹਦੇ ਤੋਂ ਤਕਰੀਬਨ 2 ਕੋਹ ਜਾਂ 3-4 ਕਿਲੋਮੀਟਰ ਅੱਗੇ ਨਿਕਲ ਚੁੱਕੇ ਹਨ।
ਲਗੇ ਵਿਚਾਰਨ ਚਲ ਹਮ ਆਏ, ਬਿਛਰੇ ਗੁਰ ਜਿਨ ਕੇ ਜੰਗ ਥਾਏ। ਸੋਚਦੇ ਨੇ ਵੀ ਆਪਾਂ ਤੇ ਗੁਰੂ ਤੋਂ ਵਿਛੜ ਗਏ ਜਿਨ੍ਹਾਂ ਦੇ ਨਾਲ ਆਏ ਸਾਂ। ਕਿਆ ਕਰਤੱਵ ਹਮੈ ਅਬ ਬਨੈ, ਕਿਤ ਕੋ ਗਮਨੈ ਹਵੈ ਹਿਤ ਸਨੈ। ਕਹਿਣ ਲੱਗੇ ਦੂਰ ਆ ਗਏ ਹਾਂ, ਹੁਣ ਸਾਡਾ ਕਰਤੱਵ ਕੀ ਬਣਦਾ ਹੈ? ਆਪਾਂ ਕਿਵੇਂ ਗੁਰੂ ਨਾਲ ਮਿਲੀਏ, ਕਿਵੇਂ ਜਾ ਕੇ ਰਲੀਏ, ਸਾਨੂੰ ਸਮਝ ਨਹੀਂ ਆ ਰਹੀ। ਦਇਆ ਸਿੰਘ ਸਿਮਰੀ ਗੁਰਬਾਨੀ, ਗੜ ਨਿਕਸਤ ਹਮ ਸੰਗ ਬਖਾਨੀ। ਭਾਈ ਸਾਹਿਬ ਭਾਈ ਦਇਆ ਸਿੰਘ ਨੇ ਚੇਤੇ ਕੀਤਾ, ਕਹਿਣ ਲੱਗਾ ਸੱਜਣੋ ਸਿੰਘੋ, ਤੁਹਾਨੂੰ ਚੇਤਾ ਹੈ ਜਦੋਂ ਆਪਾਂ ਕਿਲ੍ਹੇ ਨੂੰ ਛੱਡਿਆ ਤੇ ਆਪਣੇ ਮਾਲਕ ਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕੁਝ ਬਚਨ ਕਹੇ ਸਨ। ਇਸ ਤਾਰੇ ਕੀ ਸੇਧ ਪਿਆਨੈ, ਚਲੋ ਗੁਰੂ ਮਿਲਹਿ ਕਿਸ ਥਾਨੈ। ਉੱਤੇ ਸੂਰਜ ਦਾ ਚੜ੍ਹਾਅ ਹੋਣ ਵਾਲਾ ਹੈ, ਕੁਝ ਕੁ ਤਾਰੇ ਆਕਾਸ਼ ਵਿੱਚ ਵਿਖਾਈ ਦੇ ਰਹੇ ਨੇ। ਉਹਨਾਂ ਆਖਿਆ ਉਹ ਸਾਹਮਣੇ ਤਾਰਾ ਦਿਸਦਾ ਤੁਹਾਨੂੰ, ਸਤਿਗੁਰਾਂ ਕਿਹਾ ਸੀ ਇਹਦੀ ਸੇਧ ਸੇਧ ਆ ਜਿਓ, ਅਸੀਂ ਮਿਲ ਜਾਂਗੇ। ਫਿਰ ਆਪਾਂ ਗੁਰੂ ਦੇ ਬਚਨਾਂ ਨੂੰ ਮੰਨ ਲਈਏ, ਜੋ ਗੁਰ ਕਹੇ ਸੋਈ ਭਲ ਮਾਨੋ। ਮਾਨ ਸਿੰਘ ਤਬ ਚਲਤ ਉਚਾਰੇ, ਇਹ ਮਗ ਪਹੁੰਚੈ ਮਾਛੀਵਾੜੇ। ਭਾਈ ਸਾਹਿਬ ਭਾਈ ਮਾਨ ਸਿੰਘ ਜੀ ਕਹਿੰਦੇ ਨੇ ਤੇ ਮਾਛੀਵਾੜੇ ਦੀ ਧਰਤੀ ਤੇ ਜਾਂਦਾ ਹੈ, ਇਹ ਪਾਸਾ ਮਾਛੀਵਾੜੇ ਦਾ ਹੈ, ਉਹ ਪਹਿਲੋਂ ਜਾਣਦੇ ਨੇ ਇਸ ਇਲਾਕੇ ਨੂੰ। ਤਾਰੇ ਸੇਧ ਨਿਹਾਰਤ ਚੱਲੋ, ਪੁਰ ਲਗ ਖੋਜਤ ਗੁਰ ਸੰਗ ਮਿਲੋ। ਤਾਰਿਆਂ ਦੀ ਸੇਧ ਵਿੱਚ ਚੱਲਦੇ ਜਾਓ ਤੇ ਨਗਰ ਵਿੱਚ ਜਾ ਕੇ ਗੁਰੂ ਨੂੰ ਖੋਜ ਲਈਏ, ਗੁਰੂ ਸਾਹਿਬਾਂ ਨੂੰ ਮਿਲਣਾ ਕਰੀਏ ਜੀ। ਧਰਮ ਸਿੰਘ ਬੋਲਿਓ ਮਤ ਧੀਰ, ਖੋਜਤ ਕਬਨੋ ਇਤ ਉਤ ਤੀਰ। ਕਹਿਣ ਲੱਗੇ ਪਿੰਡ ਵਿੱਚ ਨਹੀਂ। ਭਾਈ ਸਾਹਿਬ ਭਾਈ ਧਰਮ ਸਿੰਘ ਕਹਿੰਦੇ, ਕਹਿਣ ਲੱਗੇ ਜਾਂਦੇ ਜਾਂਦੇ ਜੰਗਲ ਦਾ ਪਿੰਡ ਹੈ, ਰਸਤੇ ਵਿੱਚ ਵੀ ਲੱਭਦੇ ਜਾਓ। ਹੁਣ ਤੇ ਦਿਨ ਦਾ ਚੜ੍ਹਾਉਣ ਵਾਲਾ, ਥੋੜ੍ਹੇ ਥੋੜ੍ਹੇ ਤਾਰੇ ਨੇ, ਥੋੜ੍ਹੇ ਸਮੇਂ ਬਾਅਦ ਦਿਨ ਦੇ ਰਾਜੇ ਸੂਰਜ ਨੇ ਚੜ੍ਹ ਜਾਣਾ, ਆਪਾਂ ਨੂੰ ਸਤਿਗੁਰੂ ਮਿਲ ਪੈਣਗੇ। ਨਿਰਭੈ ਬੀਰ ਤੀਨੋਂ ਤਬ ਚਾਲੇ, ਮਾਰਗ ਇਤ ਉਤ ਫਿਰਤ ਸੰਭਾਲੇ। ਜਿਹੜੇ ਕਿਸੇ ਦਾ ਭੈ ਨਹੀਂ ਸੀ ਮੰਨਦੇ, ਜਿਹੜੇ ਡਰਦੇ ਨਹੀਂ, ਜਿਨ੍ਹਾਂ ਨੂੰ ਨੌਵੇਂ ਪਾਤਸ਼ਾਹ ਨੇ ਸਿਖਾਇਆ ਚੰਗੀ ਤਰ੍ਹਾਂ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਜਿਹੜੇ ਆਪਣਾ ਸੀਸ ਤਲੀ ਤੇ ਧਰ ਕੇ ਰਹਿੰਦੇ ਹਨ, ਉਹ ਚੱਲ ਰਹੇ ਨੇ ਆਪਣੇ ਮਾਰਗ, ਕੋਈ ਸੈਨਾ ਦਾ ਡਰ ਨਹੀਂ, ਬੇਪਰਵਾਹ ਬਾਣੀ ਪੜ੍ਹਦਿਆਂ ਅੱਗੇ ਅੱਗੇ ਵਧ ਰਹੇ ਨੇ। ਖੋਜਤ ਸ੍ਰੀ ਸਤਿਗੁਰੂ ਕੋ ਜਾਤ, ਇਸ ਬਿਧ ਬਿਤੀ ਸਕਲ ਹੀ ਰਾਤ। ਸਤਿਗੁਰਾਂ ਨੂੰ ਲੱਭਦੇ ਜਾ ਰਹੇ ਨੇ। ਸਾਰੀ ਰਾਤ ਜਿਹੜੀ ਹੈ ਇਤਿਹਾਸਕਾਰ ਕਹਿੰਦਾ ਬੀਤ ਚੁੱਕੀ ਹੈ। ਜਬੈ ਸਮਾਂ ਅਰੁਣੋਦੈ ਹੋਇਓ, ਚੰਦ ਪ੍ਰਕਾਸ਼ ਮੰਦ ਕੋ ਦੋਇਓ। ਜਦੋਂ ਸੂਰਜ ਚੜ੍ਹਨ ਦਾ ਸਮਾਂ ਆਇਆ, ਚਾਨਣ ਹੋਇਆ, ਜਿਹੜਾ ਚੰਦਰਮਾ ਦਾ ਚਾਨਣ ਸੀ ਉਹ ਮੱਧਮ ਪੈ ਗਿਆ। ਪੂਰਬ ਦਿਸ਼ ਮੁਖ ਲਾਲ ਦਿਖਾਇਓ, ਜਨ ਤੁਰਕਨ ਕੋ ਚਹਿਤ ਖਪਾਇਓ। ਸੂਰਜ ਪੂਰਬ ਵੱਲੋਂ ਚੜ੍ਹਦਾ, ਉਸ ਦਿਸ਼ਾ ਦੇ ਵਿੱਚੋਂ ਲਾਲੀ ਨੇ ਭਾ ਮਾਰੀ, ਜਿਹੜੀ ਲਾਲੀ ਖੂਨ ਦੇ ਰੰਗ ਨਾਲ ਮੇਲ ਖਾਂਦੀ ਸੀ ਤੇ ਇਹ ਗੱਲ ਕਹਿੰਦੀ ਸੀ ਹੁਣ ਤੁਰਕਾਂ ਦਾ ਖਪਣਾ ਜ਼ਰੂਰੀ ਹੈ, ਤੁਰਕ ਜਿਹੜੇ ਨੇ ਨਾਸ ਹੋਣ ਵਾਲੇ ਹਨ।
ਸੂਰਜ ਦੀ ਉਸ ਲਾਲੀ ਵੱਲੋਂ ਵੀ ਇਹ ਸੰਕੇਤ ਦਿੱਤਾ ਜਾ ਰਿਹਾ ਸੀ, ਜਨ ਤੁਰਕਨ ਕੋ ਚਹਿਤ ਖਪਾਇਓ, ਵੀ ਮੈਂ ਇਹਨਾਂ ਤੁਰਕਾਂ ਨੂੰ ਸੰਸਾਰ ਤੇ ਨਹੀਂ ਰਹਿਣ ਦੇਣਾ। ਤਿਮਰ ਧੂਮ ਪੱਤਰੋ ਹੋਏ ਗਇਓ, ਕੁਛ ਪ੍ਰਕਾਸ਼ ਆਕਾਸ਼ੈ ਭਇਓ। ਸਾਰਾ ਹਨੇਰਾ ਪਤਲਾ ਪੈ ਗਿਆ, ਥੋੜ੍ਹਾ ਥੋੜ੍ਹਾ ਪ੍ਰਕਾਸ਼ ਜਿਹੜਾ ਹੈ ਉਹ ਆਕਾਸ਼ ਵਿੱਚ ਜਿਹੜਾ ਹੋਣਾ ਆਰੰਭ ਹੋਇਆ ਹੈ। ਗਮਨਤ ਦੇਖਤ ਪਹੁੰਚੇ ਤੈਵਾਂ, ਸੁਪਤ ਜਗਤ ਪਤ ਪ੍ਰਭ ਥਿਰ ਜੈਵਾਂ। ਹੌਲੀ ਹੌਲੀ ਚਲਦਿਆਂ ਚਲਦਿਆਂ ਇਹ ਉਸ ਥਾਂ ਤੇ ਪਹੁੰਚ ਗਏ ਜਿੱਥੇ ਦੁਨੀਆ ਦੇ ਵਾਲੀ, ਜਗਤ ਦੇ ਮਾਲਕ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬੜੇ ਲੰਬੇ ਸਮੇਂ ਬਾਅਦ ਟਿਣ ਦਾ ਸਿਰਹਾਣਾ ਲਾ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਆਰਾਮ ਕਰ ਰਹੇ ਨੇ। ਉਹ ਦਾਤਾ ਜਿਹੜਾ ਮਖਮਲ ਦੀਆਂ ਸੇਜਾਂ ਤੇ ਸੌਂਦਾ ਹੈ, ਉਹ ਦਾਤਾ ਜਿਹਨੂੰ ਪ੍ਰਸਾਦੀ ਹਾਥੀ ਚੌਰ ਕਰਦਾ ਹੈ, ਉਹ ਮਾਲਕ ਜਿਹਦੇ ਹੱਥ ਪ੍ਰਸਾਦੀ ਹਾਥੀ ਧੁਆਉਂਦਾ ਹੈ, ਜਿਹਦੇ ਆਲੇ ਦੁਆਲੇ ਚੋਬਦਾਰ ਰਹਿੰਦੇ ਨੇ, ਜਿਹੜਾ ਦੁਨੀਆ ਦੇ ਲੋਕਾਂ ਨੂੰ ਸਾਰੇ ਸੁੱਖ ਦੇ ਕੇ ਆਪ ਦੁੱਖ ਸਹਿਣ ਕਰਨ ਦੀ ਸਮਰੱਥਾ ਰੱਖਦਾ ਹੈ, ਜਿਹੜਾ ਹਿੰਦੂ ਧਰਮ ਦੀ ਪੱਤ ਢੱਕਣ ਲਈ, ਜਿਹੜੇ ਅੱਜ ਸਾਨੂੰ ਮਲੀਆਮੇਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਹਿੰਦੂਆਂ ਨੂੰ ਬਚਾਉਣ ਲਈ 9 ਸਾਲਾਂ ਦੀ ਉਮਰ ਦੇ ਵਿੱਚ ਜਿਹੜਾ ਆਪਣਾ ਪਿਤਾ ਤੋਰ ਕੇ ਫਿਰ ਪਿਤਾ ਦਾ ਸੀਸ ਗੋਦੀ ਵਿੱਚ ਲੈ ਲੈਂਦਾ, ਉਹ ਸਮਰੱਥ ਦਾਤਾ, ਉਹ ਪਰਮੇਸ਼ਰ ਦਾ ਪ੍ਰਤੱਖ ਸਰੂਪ ਅੱਜ ਆਪਣੇ ਸਾਰੇ ਪਰਿਵਾਰ ਨੂੰ ਵਾਰ ਕੇ, ਸੰਬੰਧੀਆਂ ਨੂੰ ਵਾਰ ਕੇ, ਨਿਰੰਕਾਰ ਦੀ ਰਜ਼ਾ ਵਿੱਚ ਜਿਹੜੇ ਬੋਲ ਨਿਰੰਕਾਰ ਨੇ ਕਹੇ ਸਨ, ਗੋਬਿੰਦ ਐ ਦੁਸ਼ਟ ਦਮਨ ਤੂੰ ਤੇ ਕਾਰਨ ਬਰਣੈ ਜਾ। ਗੋ ਦਾ ਅਰਥ ਹੈ ਧਰਤੀ, ਬਿੰਦ ਦਾ ਅਰਥ ਹੈ ਸਹਾਰਾ। ਤੂੰ ਧਰਤੀ ਦਾ ਸਹਾਰਾ ਬਣਨਾ, ਕੰਮ ਤੇ ਮੈਂ ਕਰਨਾ, ਤੂੰ ਤੇ ਕਾਰਨ ਬਣੇਗਾ। ਸਤਿਗੁਰਾਂ ਆਪ ਲਿਖਿਆ, ਦੁਨੀਆ ਦੇ ਵਿੱਚ ਇੱਕ ਬਚਿੱਤਰ ਗਾਥਾ ਸੀ, ਇਹਦਾ ਨਾਂ ਹੀ ਸਾਹਿਬਾਂ ਰੱਖ ਦਿੱਤਾ ਬਚਿੱਤਰ ਨਾਟਕ, ਜਿਹਦੇ ਵਿੱਚ ਦੁਨੀਆ ਦਾ ਪਹਿਲਾ ਰਹਿਬਰ ਤੇ ਪੈਗੰਬਰ ਹੋਇਆ ਜਿਹਨੇ ਆਪਣੇ ਪਿਛਲੇ ਜਨਮ ਬਾਰੇ ਲਿਖਿਆ ਵੀ ਮੈਂ ਇੰਝ ਆਇਆ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪ੍ਰਚੁਰ ਕਰਬੇ ਕੋ ਸਾਜਾ। ਤੂੰ ਪੰਥ ਦਾ ਪ੍ਰਚਾਰ ਕਰਨਾ, ਮੈਂ ਤੇਰਾ ਪਿਓ ਬਣਾਂਗਾ, ਤੂੰ ਪੁੱਤਰ ਬਣ ਕੇ ਜਾ, ਬਸ ਮੇਰਾ ਹੱਥ ਸਦਾ ਸਿਰ ਤੇਰੇ ਸਿਰ ਤੇ। ਨਹੀਂ ਤੇ 9 ਸਾਲਾਂ ਦੀ ਉਮਰ ਵਿੱਚ ਪਿਤਾ ਦਾ ਸੀਸ ਗੋਦ 'ਚ ਪਿਆ ਹੋਵੇ, ਧੜ ਦਾ ਪਤਾ ਹੀ ਨਹੀਂ ਕੀ ਬਣਿਆ, ਤੇ ਉਹ ਰੱਬ ਦੀ ਬਾਣੀ ਪੜ੍ਹੇ, ਸ਼ੁਕਰਾਨਾ ਕਰੇ ਵੀ ਦਾਤਾ ਤੂੰ ਮਿਹਰ ਕੀਤੀ ਹੈ, ਪੰਥ ਦੀ ਸਾਜਨਾ ਲਈ ਇਹ ਪ੍ਰਾਰੰਭਤਾ ਹੋ ਚੁੱਕੀ ਹੈ, ਮੈਨੂੰ ਤਾਕਤ ਨਹੀਂ, ਮੈਂ ਇਕੱਲਾ ਇਕੱਲਾ ਕਰਕੇ ਆਪਣੇ ਪਰਿਵਾਰ ਦਾ ਜੀ ਜਿਹੜਾ ਹਰ ਇੱਕ ਆਪਣੀ ਕੌਮ ਤੋਂ ਨਿਸ਼ਾਵਰ ਕਰ ਸਕਾਂ, ਮੇਰਾ ਖਾਲਸਾ ਬੜਾ ਬਲਵਾਨ ਹੁੰਦਾ ਹੈ। ਉਸ ਥਾਂ ਤੇ ਆਪਣੇ ਬਾਜਾਂ ਵਾਲੇ ਮਾਹੀ ਦੇ ਕੋਲ ਇਹ ਤਿੰਨੇ ਸਿੰਘ, ਭਾਈ ਸਾਹਿਬ ਭਾਈ ਦਇਆ ਸਿੰਘ ਜੀ, ਭਾਈ ਸਾਹਿਬ ਭਾਈ ਧਰਮ ਸਿੰਘ ਜੀ, ਭਾਈ ਸਾਹਿਬ ਭਾਈ ਮਾਨ ਸਿੰਘ ਜੀ ਪਹੁੰਚੇ ਨੇ। ਜੇਵਰ ਕਿਤਕ ਉਤਾਰਨ ਕਰੇ, ਕਟੀ ਹੱਟ ਕੀ ਸਿਰ ਤਰ ਧਰੇ। ਆਪਣੇ ਜਿਹੜੇ ਤਨ ਤੇ ਇਤਿਹਾਸਕਾਰ ਕਹਿੰਦੇ ਨੇ, ਅੱਜ ਕਿਹਾ ਜਾਂਦਾ ਵੀ ਇਹ ਗਹਿਣੇ ਨਹੀਂ ਪਾਣੇ। ਦੋ ਤਰ੍ਹਾਂ ਦੇ ਗਹਿਣਿਆਂ ਦਾ ਸਾਨੂੰ ਜ਼ਿਕਰ ਹੈ ਵੀ ਆਪਾਂ ਨਹੀਂ ਪਾ ਸਕਦੇ ਅੰਮ੍ਰਿਤਧਾਰੀ ਸਿੰਘ, ਨਹੀਂ ਤੇ ਸਤਿਗੁਰਾਂ ਦੇ ਤੀਰਾਂ ਨਾਲ ਵੀ ਸੋਨਾ ਸੀ। ਕੋਈ ਗ੍ਰੰਥੀ ਸਿੰਘ ਸੋਨੇ ਦਾ ਕੜਾ ਪਾਏ, ਪ੍ਰਚਾਰਕ ਕੜਾ ਪਾਏ, ਰਾਗੀ ਸਿੰਘ ਪਾ ਲਏ, ਛਾਪ ਪਾਏ। ਆਪਾਂ ਟੋਕਣਾ ਆਰੰਭ ਕਰ ਦਿੱਤਾ ਵੀ ਇਹ ਤੇ ਕੀਰਤਨ ਛਾਪਾਂ ਪਾ ਕੇ ਕਰ ਰਹੇ ਨੇ। ਬਹੁਤ ਸਾਰੀਆਂ ਵੀਡੀਓ ਹੁੰਦੀਆਂ ਹਨ, ਪਰ ਸਤਿਗੁਰਾਂ ਦੇ ਤਨ ਤੇ ਸਦੀਵੀਂ ਗਹਿਣੇ ਰਹਿੰਦੇ ਸੀ। ਤੀਰ ਨਾਲ ਵੀ ਸੋਨਾ ਲਾ ਕੇ ਛੱਡਦੇ ਨੇ ਵੀ ਜਿਹੜਾ ਮਰ ਜਾਏ ਉਹਦਾ ਪਰਿਵਾਰ ਉਹਦੀ ਕਿਰਿਆ ਇਸ ਧਨ ਨਾਲ ਕਰ ਸਕੇ, ਜਿਹੜਾ ਫੱਟੜ ਹੋ ਜਾਏ ਉਹ ਆਪਣਾ ਇਲਾਜ ਕਰਾ ਸਕੇ। ਇਤਿਹਾਸਕਾਰ ਕਹਿੰਦਾ ਹੈ, ਆਪਣੇ ਸਰੀਰ ਤੇ ਜਿਹੜੇ ਤਨ ਤੇ ਅੰਗਾਂ ਤੇ ਗਹਿਣੇ ਪਹਿਨੇ ਸਨ ਉਹ ਉਤਾਰ ਦਿੱਤੇ। ਟਿੰਡ ਦਾ ਸਿਰਹਾਣਾ ਲਾਇਆ, ਘਟੀ ਹਰਟਕੀ ਸਿਰ ਧਰ ਧਰੇ ਟਿੰਡ, ਜਿਹਦੇ ਨਾਲ ਖੂਹਾਂ ਚੋਂ ਪਾਣੀ ਕੱਢਦੇ ਨੇ। ਗੁਸ਼ਤ ਤਰਾਣ ਅੰਗੁਸ਼ਟ ਮੰਦਾਰਾ, ਪਹਿਰੇ ਰਾਖਿਓ ਨਹੀਂ ਉਤਾਰਾ। ਅੰਗੂਠੇ ਉੱਤੇ ਤੇ ਨਾਲ ਦੀ ਉਂਗਲ ਪਰ ਪਹਿਨਿਆ ਜਾਣ ਵਾਲੀ ਚਮੜੇ ਦੀ ਟੋਪੀ, ਜਿਹਦੇ ਨਾਲ ਤੀਰ ਚਲਾਉਂਦਿਆਂ ਆਂਟੀਆਂ ਨਹੀਂ ਪੈਂਦੀਆਂ, ਭਾਵ ਕਿ ਤੀਰ ਵਿੱਚ ਨਹੀਂ ਖੁੱਭਦੇ, ਉਹ ਨਹੀਂ ਉਤਾਰੀ। ਕਿਉਂ? ਕਿਉਂਕਿ ਪਤਾ ਹੈ ਵੀ ਸਮੇਂ ਦਾ ਹਾਕਮ ਪਿੱਛੇ ਵੀ ਆ ਸਕਦਾ ਹੈ, ਕੋਈ ਖਬਰੀਆ ਖਬਰ ਦੇ ਦੇ। ਰਸਤੇ ਵਿੱਚ ਦਿੱਤੀ ਖਬਰ ਜੀ ਆਪ ਜੀ ਨੇ, ਜਿਹੜੇ ਲੜੀਵਾਰ ਆਉਂਦੇ ਨੇ ਸੁਣਿਆ, ਜਦੋਂ ਉਹ ਰੌਲਾ ਪਾਉਣ ਲੱਗੇ ਸਤਿਗੁਰਾਂ ਨੇ ਦੱਬ ਕੇ ਚਾਟਾ ਮਾਰਿਆ, ਉਹਨਾਂ ਦੀ ਜ਼ੁਬਾਨ ਹੀ ਚਲੀ ਗਈ, ਗੂੰਗੇ ਹੋ ਗਏ, ਬੋਲਿਆ ਹੀ ਨਹੀਂ ਗਿਆ। ਪਹਿਲੋਂ ਧਨ ਦਿੱਤਾ, ਪਰ ਉਹ ਦਿਲਾਂ ਦੀ ਜਾਣਦੇ ਸਨ। ਦੋਵੇਂ ਮਸ਼ਵਰਾ ਕਰਦੇ ਨੇ ਵੀ ਸਾਥੋਂ ਡਰਦਿਆਂ ਨੇ ਇੰਨਾ ਧਨ ਦੇ ਦਿੱਤਾ, ਜੇ ਔਰੰਗਜ਼ੇਬ ਨੂੰ ਦੱਸਾਂਗੇ ਪਤਾ ਕਿੰਨੇ ਇਨਾਮ ਮਿਲਣਗੇ, ਰੌਲਾ ਪਾ ਦਈਏ, ਸੂਬੇ ਨੂੰ ਖਬਰ ਕਰੀਏ, ਆਪਾਂ ਤੇ ਮੱਝਾਂ ਲੱਭ ਰਹੇ ਹਾਂ, ਤੇ ਬੜੀਆਂ ਮੱਝਾਂ ਆ ਜਾਣਗੀਆਂ, ਬਹੁਤ ਧਨ ਮਿਲ ਜਾਣਾ, ਜ਼ਮੀਨ ਮਿਲੇਗੀ। ਉਹਨਾਂ ਕਿਹਾ ਜਿਹੜਾ ਖਬਰ ਦਏਗਾ ਬਹੁਤ ਕੁਝ ਪ੍ਰਾਪਤ ਹੋਣਾ ਹੈ। ਪਰ ਸਤਿਗੁਰਾਂ ਖਬਰ ਦੇਣ ਜੋਗੇ ਛੱਡੇ ਹੀ ਨਹੀਂ। ਮੂਲ ਹਜ਼ਾਰ ਇਕਾਦਸ਼ ਤਾਹੂੰ, ਰਾਖੈ ਬੰਡ ਤਨ ਧਰ ਕਰ ਮਾਹੂੰ। ਇਤਿਹਾਸਕਾਰ ਕਹਿੰਦੇ ਨੇ ਜਿਹੜਾ ਧਨੁੱਖ ਹੈ ਨਾ, ਮੂਲ ਹਜ਼ਾਰ ਇਕਾਦਸ਼ ਤਾਹੂੰ, ਰਾਖੈ ਵੱਡ ਧਨ ਧਰ ਕਰ ਮਾਹੂੰ, ਉਹਦੇ ਵਿੱਚ ਜਿਹੜਾ ਤੀਰ ਕਮਾਨ ਧਨੁੱਖ ਹੈ ਬੜਾ ਮਹਿੰਗਾ ਹੈ, ਤੇ ਉਹਨੂੰ ਜਦੋਂ ਚਲਾਉਂਦੇ ਨੇ ਹਜ਼ਾਰਾਂ ਦਾ ਧਨ ਜਿਹੜਾ ਸੋਨੇ ਦੇ ਰੂਪ ਵਿੱਚ ਜਾਂ ਕਿਸੇ ਤਰੀਕੇ ਦੇ ਨਾਲ ਉਹਦੇ ਅੱਗੇ ਲਾਉਂਦੇ ਹਨ। ਉਹਦੇ ਉੱਤੇ ਵੀ ਜੜਤ ਹੈ ਹੀਰਿਆਂ ਦੀ, ਜਵਾਹਰਾਤਾਂ ਦੀ। ਸਮੇਂ ਪੰਚ ਐਂਚਨ ਕੋ ਦੋ, ਰਛਕ ਬਨੈ ਅੰਗੁਸ਼ਟ ਸੋ। ਉਹ ਰਾਖਾ ਬਣਦਾ ਉਸ ਸਮੇਂ ਅੰਗੂਠਿਆਂ ਦਾ, ਉਂਗਲੀਆਂ ਦਾ। ਸਾਰ ਸ਼ੋਰਨ ਤੂਰਨ ਤਾ ਕਾਰਨ, ਜਾਂ ਤੇ ਗੁਰ ਨਹਿ ਕੀਨ ਉਤਾਰਨ। ਸਦਾ ਤਿਆਰ ਬਰ ਤਿਆਰ ਹਾਲਤ ਵਿੱਚ ਰਹਿਣ ਕਰਕੇ ਸਤਿਗੁਰਾਂ ਇਹਨੂੰ ਉਤਾਰਿਆ ਨਹੀਂ। ਯੁੱਧ ਗੁਲ ਤਰਾਣ ਹੁਤੋ ਜੋ ਹਾਥ, ਸੁਪਤ ਪਰੇ ਸਿਰ ਪਰ ਧਰਨਾਥ।
ਤਾਂ ਤੇ ਸਤਿਗੁਰੂ ਇਸ ਤਰ੍ਹਾਂ ਆਪਣੇ ਸਿਰ ਦੇ ਉੱਤੇ ਹੱਥ ਧਰ ਕੇ ਟਿਣ ਦਾ ਸਿਰਹਾਣਾ ਲਾ ਕੇ ਸੁੱਤੇ ਪਏ ਨੇ। ਇਹਦੇ ਵਿੱਚ ਬੜਾ ਵੱਡਾ ਹੀਰਾ ਜੜਿਆ ਹੋਇਆ ਹੈ, ਜਿਹੜਾ ਉਹ ਚਮੜੇ ਦਾ ਪਹਿਨਿਆ ਨਾ ਸਤਿਗੁਰ ਆਪਣੀ ਉਂਗਲੀ 'ਚ, ਇਹਦੇ 'ਚ ਬਹੁਤ ਵੱਡਾ ਉੱਪਰਲੇ ਪਾਸੇ ਹੀਰਾ ਸੀ। ਇਸ ਹੀਰੇ ਉਸੇ ਤਰ੍ਹਾਂ ਸਤਿਗੁਰੂ ਸੁੱਤੇ ਪਏ ਨੇ। ਸਿੰਘ ਭਾਲ ਕਰਦੇ ਆ ਰਹੇ ਨੇ। ਉਹ ਹੀਰਾ ਜਿਹੜਾ ਹੈ, ਗੁਲਸਤਾਨ ਵਿੱਚ ਹੀਰਾ ਜਰਿਓ ਤੇ ਪ੍ਰਕਾਸ਼ ਅਰੁਣੋਦੈ ਪਰਿਓ। ਜਿਹੜਾ ਹੀਰਾ ਜੜਿਆ ਸੀ, ਜਦੋਂ ਉਹਦੇ ਤੇ ਸੂਰਜ ਦੀਆਂ ਕਿਰਨਾਂ ਪਈਆਂ, ਹੀਰਾ ਚਮਕਦਾ ਬਹੁਤ ਸੀ। ਕਿਉਂਕਿ ਸਤਿਗੁਰਾਂ ਵਾਅਦਾ ਕੀਤਾ ਸੀ ਵੀ ਆਪਾਂ ਤੁਹਾਨੂੰ ਮਿਲ ਪਾਵਾਂਗੇ, ਬਸ ਤੁਸੀਂ ਤਾਰੇ ਦੀ ਸੇਧ ਆਉਣਾ, ਹੋਰ ਕੁਝ ਨਹੀਂ ਕਰਨਾ। ਜਦੋਂ ਚਮਕਿਆ, ਸੂਰਜ ਚੜ੍ਹਦਾ, ਹੀਰੇ ਦੇ ਉੱਤੇ ਪੈਂਦਾ, ਚਮਕਤ ਭਇਓ ਸਹਿਤ ਪਉ ਲਾਲੀ ਦੋਏ ਦਿਖਾਲੀ ਦੂਰ ਦਿਖਾਲੀ ਦੇ ਦਿਖਾਲੀ ਦੂਰ ਵਿਸਾਲੀ। ਦੂਰ ਤੱਕ ਉਹ ਚਾਨਣ ਗਿਆ। ਜਦੋਂ ਚਾਨਣ ਜਾਂਦਾ ਹੈ, ਫਿਰ ਧਰਮ ਸਿੰਘ ਮਗ ਚਲਤ ਬਲੋਕੇ, ਦਇਆ ਸਿੰਘ ਕੋ ਕਹਿ ਕਰ ਰੋਕੇ। ਧਰਮ ਸਿੰਘ ਵੱਲ, ਉਸ ਧਰਮ ਸਿੰਘ ਦਾ ਚਾਨਣ ਵੱਲ ਧਿਆਨ ਜਾਂਦਾ। ਭਾਈ ਸਾਹਿਬ ਭਾਈ ਧਰਮ ਸਿੰਘ ਜੀ, ਉਹਨਾਂ ਭਾਈ ਦਇਆ ਸਿੰਘ ਨੂੰ ਰੋਕ ਲਿਆ। ਕਹਿੰਦੇ ਰੁਕੋ। ਅਚਾਨਕ ਬੜੀ ਉੱਚੀ ਜਿਹੀ ਆਵਾਜ਼ ਮਾਰੀ, ਕਹਿਣ ਲੱਗੇ ਰੁਕ ਜਾਓ ਇੱਥੇ। ਇਹ ਸਤਿਗੁਰੂ ਕੋ ਭੂਖਨ ਕੋਈ ਲਾਲੀ ਲਗੇ ਦਮਕ ਬੋ ਹੋਈ। ਕਹਿਣ ਲੱਗੇ ਸਤਿਗੁਰਾਂ ਦਾ ਗਹਿਣਾ ਲੱਗਦਾ, ਵੇਖੋ ਸੂਰਜ ਨਾਲ ਕਿਰਨਾਂ ਨਾਲ ਮਿਲ ਕੇ ਕਿੰਨੀ ਲਾਲੀ ਆ ਰਹੀ, ਕਿੰਨਾ ਚਾਨਣ ਹੋ ਰਿਹਾ। ਵਾਹਿਗੁਰੂ ਮੁਖ ਉਚਰਤ ਭਇਓ ਦੇਖੋ ਨਿਕਟ ਹੋਏ, ਵਾਹਿਗੁਰੂ ਮੁਖ ਉਚਰਤ ਚਲੋ ਦੇਖੋ ਨਿਕਟ ਹੋਏ ਪ੍ਰਭ ਮਿਲੋ। ਕਹਿਣ ਲੱਗੇ ਵਾਹਿਗੁਰੂ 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 ਕਰਦਿਆਂ ਨੇੜੇ ਹੋ ਜਾਓ ਤੇ ਸਤਿਗੁਰਾਂ ਨੂੰ ਮਿਲ ਲਵੋ, ਇੱਥੇ ਹੀ ਹੋਣਗੇ ਸਤਿਗੁਰੂ। ਇਹ ਵਿਚਾਰਾਂ ਕਰਦਿਆਂ ਤਿੰਨੇ ਸਿੰਘ ਗੁਰੂ ਸਾਹਿਬਾਂ ਦੇ ਕੋਲ ਜਾਂਦੇ ਨੇ। ਕਿਵੇਂ ਸਤਿਗੁਰਾਂ ਦੇ ਦਰਸ਼ਨ ਕੀਤੇ, ਇੱਥੋਂ ਅੱਗੇ ਕਿਵੇਂ ਗੁਲਾਬੇ ਮਸੰਦ ਦੇ ਘਰ ਤੱਕ ਆਪਣੀ ਪਹੁੰਚ ਬਣਾਈ, ਇਹ ਆਪ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕਰਿਓ। ਅੱਜ ਇੰਨਾ ਹੀ ਪ੍ਰਵਾਨ ਕਰਨਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਪਾਇਆ ਸਹਿ ਸੇਤੀ ਮਨ ਵਜੀਆਂ
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਹੋਈ ਤੇਰਾ ਮਨ ਜਿਨੀ ਵਸਾ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਮਨ ਮੇਰਿਆ ਤੂੰ ਸਦਾ ਰਹੋ
ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ ਅੰਗੀਕਾਰੋ।
ਤੇਰਾ ਕਾਰਜ ਸਭ ਸਵਾਰਣਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਮਨ ਮੇਰੇ ਸਦਾ ਰਹੋ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਤੇਰੇ ਸਭ ਕੁਛ ਹੈ ਜਿਸ ਦੇ ਤਿਸ ਭਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੇ ਮਨ ਵਸਿਆ ਬਾਜੇ ਸ਼ਬਦ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੂ।
ਸਾਚ ਨਾਮ ਆਧਾਰ ਮੇਰਾ ਜਿਨ ਦੁਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਆਖ ਮਨ ਏਕਾਗਰ ਵਟੋਂ ਸੇਤੀਆਂ ਏਕ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ।
ਸ਼ਬਦ ਸੁਭਾਗੇ ਕਾਲ ਸੁਭਾਗੇ ਸ਼ਬਦ ਵਾਜੇ ਕਲਾ
ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਆਇਆ ਤਿਸ ਪੋਸੇ ਨਾਮ।
ਕਹੈ ਨਾਨਕ ਤਾਂ ਸੁਖ ਹੋਆ ਤਿਤ ਕਰਨ ਹਦ ਵਾਜੇ। ਆਨੰਦ ਸੁਣੋ ਵੱਡ ਭਾਗੀ ਹੋ ਸਗਲ ਮਨੋਰਥ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਦੂਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਸੰਤ ਸਾਜਨ ਭਏ ਸਰਸੇ ਪੂਰੇ। ਸੁਣਤੇ ਪੁਨੀਤ ਕਹਤੇ ਪਵਿੱਤ।
ਸਤਿਗੁਰ ਰਿਆ
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ।
ਵਾਜੇ ਅਨਹਦ ਤੂਰੇ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ। ਕਰਮੀ ਆਪੋ ਆਪਣੀ ਕੇ ਜਿਨੀ ਨਾਮ ਧਿਆਇਆ ਗਏ। ਨਾਨਕ ਤੇ ਮੁਖ ਉਜਲੇ ਕੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।